Punjab ਸਰਕਾਰ ਹੁਣ ਸੈਲੂਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਣ ਲਈ ਤਿਆਰੀ 'ਚ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਸੈਲੂਨ ਮਾਲਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਹੁਣ ਸੈਲੂਨ ਵਾਲੇ ਮਾਲਕ ਡਾਈ ਵਾਲਾ ਯਾਨੀ ਕਿ ਕੈਮੀਕਲ ਵਾਲਾ ਪਾਣੀ ਕੋਈ ਵੀ ਨਾਲੀਆਂ ਦੇ ਵਿੱਚ ਸੁੱਟਣਗੇ ਤਾਂ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਣਗੇ ਤੇ ਨਾਲ ਹੀ ਸੀਵਰੇਜ ਦਾ ਕਨੈਕਸ਼ਨ ਵੀ ਰੱਦ ਕਰ ਦਿੱਤਾ ਜਾਵੇਗਾ। ਸੈਲੂਨ ਮਾਲਕਾਂ ਨੂੰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਲਗਾਤਾਰ ਵੱਧ ਰਹੇ ਪ੍ਰਦੂਸ਼ਣ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਜੇਕਰ ਸੈਲੂਨ ਵਾਲੇ ਮਾਲਕ ਕੋਈ ਵੀ ਕੈਮੀਕਲ ਵਾਲਾ ਪਾਣੀ ਨਾਲੀਆਂ ਵਿੱਚ ਸੁੱਟਦੇ ਨੇ ਜਾਂ ਸੀਵਰੇਜ ਦੇ ਵਿੱਚ ਸੁੱਟਦੇ ਨੇ ਤਾਂ ਉਹਨਾਂ ਦੇ ਕਨੈਕਸ਼ਨ ਤਾਂ ਬੰਦ ਕੀਤੇ ਜਾਣਗੇ ਤੇ ਨਾਲ ਹੀ ਨਵੇਂ ਨਿਯਮਾਂ ਨੂੰ ਨਾ ਮੰਨਣ ਵਾਲੇ ਲੋਕਾਂ ਦੇ ਖਿਲਾਫ ਮੋਟਾ ਚਲਾਨ ਵੀ ਕੱਟਿਆ ਜਾਵੇਗਾ। ਅਕਸਰ ਹੀ ਸੈਲੂਨ ਵਾਲੇ ਕੀ ਕਰਦੇ ਨੇ ਕਿ ਪਾਣੀ ਜਿਹੜਾ ਕੈਮੀਕਲ ਵਾਲਾ ਹੁੰਦਾ, ਵਾਲਾਂ ਨੂੰ ਡਾਈ ਕਰਨ ਵਾਲਾ ਹੁੰਦਾ, ਧੋ ਕੇ ਉਸ ਨੂੰ ਨਾਲੀਆਂ ਵਿੱਚ ਸੁੱਟ ਦਿੰਦੇ ਨੇ, ਜਿਸ ਦੇ ਨਾਲ ਲਗਾਤਾਰ ਪ੍ਰਦੂਸ਼ਣ ਵੱਧ ਰਿਹਾ, ਜਿਸ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਵੱਡਾ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਦੀ ਉਲੰਘਣਾ ਕਰਨ ਵਾਲੇ ਨੂੰ ਦੋਸ਼ੀ ਪਾਇਆ ਜਾਵੇਗਾ। Bureau report, GKR TV. Punjab ਸਰਕਾਰ ਹੁਣ ਸੈਲੂਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਣ ਲਈ ਤਿਆਰੀ 'ਚ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਸੈਲੂਨ ਮਾਲਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਹੁਣ ਸੈਲੂਨ ਵਾਲੇ ਮਾਲਕ ਡਾਈ ਵਾਲਾ ਯਾਨੀ ਕਿ ਕੈਮੀਕਲ ਵਾਲਾ ਪਾਣੀ ਕੋਈ ਵੀ ਨਾਲੀਆਂ ਦੇ ਵਿੱਚ ਸੁੱਟਣਗੇ ਤਾਂ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਣਗੇ ਤੇ ਨਾਲ ਹੀ ਸੀਵਰੇਜ ਦਾ ਕਨੈਕਸ਼ਨ ਵੀ ਰੱਦ ਕਰ ਦਿੱਤਾ ਜਾਵੇਗਾ। ਸੈਲੂਨ ਮਾਲਕਾਂ ਨੂੰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਲਗਾਤਾਰ ਵੱਧ ਰਹੇ ਪ੍ਰਦੂਸ਼ਣ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਜੇਕਰ ਸੈਲੂਨ ਵਾਲੇ ਮਾਲਕ ਕੋਈ ਵੀ ਕੈਮੀਕਲ ਵਾਲਾ ਪਾਣੀ ਨਾਲੀਆਂ ਵਿੱਚ ਸੁੱਟਦੇ ਨੇ ਜਾਂ ਸੀਵਰੇਜ ਦੇ ਵਿੱਚ ਸੁੱਟਦੇ ਨੇ ਤਾਂ ਉਹਨਾਂ ਦੇ ਕਨੈਕਸ਼ਨ ਤਾਂ ਬੰਦ ਕੀਤੇ ਜਾਣਗੇ ਤੇ ਨਾਲ ਹੀ ਨਵੇਂ ਨਿਯਮਾਂ ਨੂੰ ਨਾ ਮੰਨਣ ਵਾਲੇ ਲੋਕਾਂ ਦੇ ਖਿਲਾਫ ਮੋਟਾ ਚਲਾਨ ਵੀ ਕੱਟਿਆ ਜਾਵੇਗਾ। ਅਕਸਰ ਹੀ ਸੈਲੂਨ ਵਾਲੇ ਕੀ ਕਰਦੇ ਨੇ ਕਿ ਪਾਣੀ ਜਿਹੜਾ ਕੈਮੀਕਲ ਵਾਲਾ ਹੁੰਦਾ, ਵਾਲਾਂ ਨੂੰ ਡਾਈ ਕਰਨ ਵਾਲਾ ਹੁੰਦਾ, ਧੋ ਕੇ ਉਸ ਨੂੰ ਨਾਲੀਆਂ ਵਿੱਚ ਸੁੱਟ ਦਿੰਦੇ ਨੇ, ਜਿਸ ਦੇ ਨਾਲ ਲਗਾਤਾਰ ਪ੍ਰਦੂਸ਼ਣ ਵੱਧ ਰਿਹਾ, ਜਿਸ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਵੱਡਾ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਦੀ ਉਲੰਘਣਾ ਕਰਨ ਵਾਲੇ ਨੂੰ ਦੋਸ਼ੀ ਪਾਇਆ ਜਾਵੇਗਾ। Bureau report, GKR TV. Punjab ਸਰਕਾਰ ਹੁਣ ਸੈਲੂਨ ਵਾਲਿਆਂ ਤੇ ਵੀ ਸ਼ਿਕੰਜਾ ਕੱਸਣ ਲਈ ਤਿਆਰੀ 'ਚ ਹੈ। ਤੁਹਾਨੂੰ ਦੱਸ ਦਈਏ ਕਿ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਸੈਲੂਨ ਮਾਲਕਾਂ ਨੂੰ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਜੇਕਰ ਹੁਣ ਸੈਲੂਨ ਵਾਲੇ ਮਾਲਕ ਡਾਈ ਵਾਲਾ ਯਾਨੀ ਕਿ ਕੈਮੀਕਲ ਵਾਲਾ ਪਾਣੀ ਕੋਈ ਵੀ ਨਾਲੀਆਂ ਦੇ ਵਿੱਚ ਸੁੱਟਣਗੇ ਤਾਂ ਉਹਨਾਂ ਦੇ ਮੋਟੇ ਚਲਾਨ ਕੱਟੇ ਜਾਣਗੇ ਤੇ ਨਾਲ ਹੀ ਸੀਵਰੇਜ ਦਾ ਕਨੈਕਸ਼ਨ ਵੀ ਰੱਦ ਕਰ ਦਿੱਤਾ ਜਾਵੇਗਾ। ਸੈਲੂਨ ਮਾਲਕਾਂ ਨੂੰ ਵੱਡੀ ਚੇਤਾਵਨੀ ਦਿੱਤੀ ਗਈ ਹੈ। ਪ੍ਰਦੂਸ਼ਣ ਕੰਟਰੋਲ ਬੋਰਡ ਦੇ ਵੱਲੋਂ ਇਹ ਨੋਟਿਸ ਜਾਰੀ ਕੀਤਾ ਗਿਆ। ਤਾਂ ਦੱਸ ਦਈਏ ਕਿ ਲਗਾਤਾਰ ਵੱਧ ਰਹੇ ਪ੍ਰਦੂਸ਼ਣ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਫੈਸਲਾ ਲਿਆ ਹੈ ਕਿ ਹੁਣ ਜੇਕਰ ਸੈਲੂਨ ਵਾਲੇ ਮਾਲਕ ਕੋਈ ਵੀ ਕੈਮੀਕਲ ਵਾਲਾ ਪਾਣੀ ਨਾਲੀਆਂ ਵਿੱਚ ਸੁੱਟਦੇ ਨੇ ਜਾਂ ਸੀਵਰੇਜ ਦੇ ਵਿੱਚ ਸੁੱਟਦੇ ਨੇ ਤਾਂ ਉਹਨਾਂ ਦੇ ਕਨੈਕਸ਼ਨ ਤਾਂ ਬੰਦ ਕੀਤੇ ਜਾਣਗੇ ਤੇ ਨਾਲ ਹੀ ਨਵੇਂ ਨਿਯਮਾਂ ਨੂੰ ਨਾ ਮੰਨਣ ਵਾਲੇ ਲੋਕਾਂ ਦੇ ਖਿਲਾਫ ਮੋਟਾ ਚਲਾਨ ਵੀ ਕੱਟਿਆ ਜਾਵੇਗਾ। ਅਕਸਰ ਹੀ ਸੈਲੂਨ ਵਾਲੇ ਕੀ ਕਰਦੇ ਨੇ ਕਿ ਪਾਣੀ ਜਿਹੜਾ ਕੈਮੀਕਲ ਵਾਲਾ ਹੁੰਦਾ, ਵਾਲਾਂ ਨੂੰ ਡਾਈ ਕਰਨ ਵਾਲਾ ਹੁੰਦਾ, ਧੋ ਕੇ ਉਸ ਨੂੰ ਨਾਲੀਆਂ ਵਿੱਚ ਸੁੱਟ ਦਿੰਦੇ ਨੇ, ਜਿਸ ਦੇ ਨਾਲ ਲਗਾਤਾਰ ਪ੍ਰਦੂਸ਼ਣ ਵੱਧ ਰਿਹਾ ਹੈ, ਜਿਸ ਦੇ ਮੱਦੇਨਜ਼ਰ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਇਹ ਵੱਡਾ ਨੋਟਿਸ ਜਾਰੀ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਸ ਦੀ ਉਲੰਘਣਾ ਕਰਨ ਵਾਲੇ ਨੂੰ ਦੋਸ਼ੀ ਪਾਇਆ ਜਾਵੇਗਾ। Bureau report, GKR TV.